Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਭਰਵੇਂ ਕਰੇਲੇ। ਕਿਲੋ ਆਪਾਂ ਕਰੇਲੇ ਲਏ ਨੇ, ਕਰੇਲੇ ਆਪਾਂ ਧੋ ਲਏ। ਇੱਕ ਆਪਾਂ ਕੱਚੀ ਅੰਬੀ ਲਈ ਆ। ਆਪਾਂ ਚਾਰ ਪਿਆਜ਼ ਲਏ ਨੇ, ਪਿਆਜ਼ ਆਪਾਂ ਛਿੱਲ ਕੇ ਧੋ ਕੇ ਕੱਟ ਲਏ। ਆਪਾਂ ਲਸਣ ਲਿਆ, ਆਪਾਂ ਹਰੀਆਂ ਮਿਰਚਾਂ ਲਈਆਂ ਨੇ। ਆਪਾਂ ਘਈਆ ਲਿਆ ਇੱਕ, ਆਪਾਂ ਘਈਏ ਦਾ ਨਾਲ ਰਾਇਤਾ ਪਾਵਾਂਗੇ ਕਰੇਲਿਆਂ ਦੇ ਨਾਲ। ਹੁਣ ਆਪਾਂ ਕਰੇਲਿਆਂ ਨੂੰ ਪਹਿਲਾਂ ਛਿੱਲ ਲਵਾਂਗੇ। ਕਰੇਲਿਆਂ ਨੂੰ ਆਪਾਂ ਸਾਰਿਆਂ ਨੂੰ ਛਿੱਲ ਕੇ ਤਿਆਰ ਕਰਾਂਗੇ। ਕਰੇਲੇ ਆਪਾਂ ਸਾਰੇ ਛਿੱਲ ਲਏ। ਹੁਣ ਆਪਾਂ ਕਰੇਲਿਆਂ ਚੋਂ ਬੀਜ ਕੱਢਾਂਗੇ। ਇਸ ਤਰ੍ਹਾਂ ਆਪਾਂ ਚਮਚੇ ਦੀ ਡੰਡੀ ਦੇ ਨਾਲ ਬੀਜ ਕੱਢ ਦੇਵਾਂਗੇ ਇਹਦੇ। ਇਸ ਤਰ੍ਹਾਂ ਆਪਾਂ ਕਰੇਲਿਆਂ ਚੋਂ ਸਾਰਿਆਂ ਚੋਂ ਬੀਜ ਕੱਢ ਲਵਾਂਗੇ। ਜਿਹੜਾ ਇਸ ਤਰ੍ਹਾਂ ਦੇ ਪੱਕੇ ਬੀਜ ਹੋਣਗੇ ਕਰੇਲੇ 'ਚ, ਉਹ ਆਪਾਂ ਬੀਜ ਕੱਢ ਦੇਵਾਂਗੇ, ਉਹ ਨਹੀਂ ਆਪਾਂ ਵਿੱਚ ਪਾਵਾਂਗੇ ਕਰੇਲਿਆਂ ਦੇ। ਇਸ ਤਰ੍ਹਾਂ ਆਪਾਂ ਕੱਚੇ ਕੱਚੇ ਬੀਜ ਪਾਵਾਂਗੇ ਕਰੇਲਿਆਂ ਦੇ ਮਸਾਲੇ 'ਚ। ਕਰੇਲਿਆਂ 'ਚੋਂ ਆਪਾਂ ਬੀਜ ਕੱਢ ਲਏ, ਆਪਾਂ ਕੱਚੇ ਕੱਚੇ ਬੀਜ ਮਸਾਲੇ 'ਚ ਪਾਵਾਂਗੇ। ਜਿਹੜੇ ਪੱਕੇ ਬੀਜ ਤੀ ਆਪਾਂ ਉਹ ਕੱਢਤੇ ਕਰੇਲਿਆਂ 'ਚੋਂ। ਹੁਣ ਆਪਾਂ ਇਹਨੂੰ ਕਰੇਲਿਆਂ ਨੂੰ ਨਮਕ ਲਾਵਾਂਗੇ। ਵਿੱਚ ਵੀ ਆਪਾਂ ਲਾ ਦੇਵਾਂਗੇ ਨਮਕ ਕਰੇਲਿਆਂ ਦੇ। ਸਾਰੇ ਕਰੇਲਿਆਂ ਨੂੰ ਆਪਾਂ ਨਮਕ ਲਾ ਲਿਆ। ਹੁਣ ਆਪਾਂ ਇਹਨਾਂ ਨੂੰ 10 ਮਿੰਟ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ ਨਮਕ ਲਾਇਆ ਹੋਇਆ ਕਰੇਲਿਆਂ ਨੂੰ। ਹੁਣ ਆਪਾਂ ਅੰਬੀ ਕੱਟ ਕੇ ਤਿਆਰ ਕਰਾਂਗੇ। ਪਹਿਲਾਂ ਆਪਾਂ ਅੰਬੀ ਨੂੰ ਛਿੱਲ ਲਵਾਂਗੇ ਉੱਪਰੋਂ।
ਹੁਣ ਆਪਾਂ ਅੰਬੀ ਨੂੰ ਕੱਟ ਲਵਾਂਗੇ। ਆਪਾਂ ਸਾਰੀ ਅੰਬੀ ਨਹੀਂ ਪਾਵਾਂਗੇ ਕਰੇਲਿਆਂ 'ਚ, ਇੰਨੀ ਕੁ ਅੰਬੀ ਆਪਾਂ ਰੱਖ ਲਵਾਂਗੇ। ਬਰੀਕ ਬਰੀਕ ਕੱਟ ਲਵਾਂਗੇ ਆਪਾਂ ਅੰਬੀ ਨੂੰ। ਅੰਬੀ ਆਪਾਂ ਕੱਟ ਲਈ। ਹੁਣ ਆਪਾਂ ਕੁੰਡੀ ਸੋਟੇ ਮਸਾਲਾ ਕੁੱਟ ਕੇ ਤਿਆਰ ਕਰਾਂਗੇ। ਕੁੰਡੀ ਸੋਟੇ ਕੁੱਟਿਆ ਹੋਇਆ ਮਸਾਲਾ ਕਰੇਲਿਆਂ ਦਾ, ਕਰੇਲੇ ਬਹੁਤ ਟੇਸਟੀ ਬਣਦੇ ਨੇ। ਪਹਿਲਾਂ ਆਪਾਂ ਪਿਆਜ਼ ਕੁੱਟ ਕੇ ਤਿਆਰ ਕਰਾਂਗੇ। ਪਿਆਜ਼ ਆਪਾਂ ਕੁੱਟ ਲਏ। ਆਪਾਂ ਪਿਆਜ਼ ਥੋੜ੍ਹੇ ਜਿਹੇ ਮੋਟੇ ਹੀ ਰੱਖਾਂਗੇ। ਪਿਆਜ਼ਾਂ ਨੂੰ ਆਪਾਂ ਕੱਢ ਲਵਾਂਗੇ ਹੁਣ ਪਲੇਟ 'ਚ। ਹੁਣ ਆਪਾਂ ਇਹਦੇ ਬੀਜ ਕੁੱਟ ਲਵਾਂਗੇ ਕਰੇਲਿਆਂ ਦੇ। ਬੀਜ ਵੀ ਆਪਾਂ ਕੁੱਟ ਲਏ ਕਰੇਲਿਆਂ ਦੇ। ਹੁਣ ਆਪਾਂ ਇਹਨੂੰ ਵੀ ਕੌਲੀ 'ਚ ਕੱਢ ਲਵਾਂਗੇ ਇੱਕ। ਹੁਣ ਆਪਾਂ ਲਸਣ ਤੇ ਹਰੀਆਂ ਮਿਰਚਾਂ ਕੁੱਟ ਲਵਾਂਗੇ। ਲਸਣ ਤੇ ਹਰੀਆਂ ਮਿਰਚਾਂ ਨੂੰ ਵੀ ਆਪਾਂ ਕੁੱਟ ਲਵਾਂਗੇ। ਹਰੀਆਂ ਮਿਰਚਾਂ ਤੇ ਲਸਣ ਆਪਾਂ ਕੁੱਟ ਲਿਆ। ਹੁਣ ਆਪਾਂ ਇਹਨੂੰ ਵੀ ਕੱਢ ਲਵਾਂਗੇ। ਹੁਣ ਆਪਾਂ ਅੰਬੀ ਕੁੱਟ ਕੇ ਤਿਆਰ ਕਰਾਂਗੇ। ਕਰੇਲਿਆਂ 'ਚ ਅੰਬੀ ਆਪਾਂ ਅੱਧੀ ਪਾਈ ਆ, ਪੂਰੀ ਅੰਬੀ ਨਾਲ ਜ਼ਿਆਦਾ ਖੱਟੇ ਕਰੇਲੇ ਹੋ ਜਾਣੇ ਸੀਗੇ, ਇਸ ਕਰਕੇ ਆਪਾਂ ਅੱਧੀ ਅੰਬੀ ਹੋਈ ਪਾਈ ਆ ਕਰੇਲਿਆਂ 'ਚ। ਅੰਬੀ ਆਪਣੀ ਕੁੱਟੀ ਗਈ, ਹੁਣ ਆਪਾਂ ਇਹਨੂੰ ਕੱਢ ਲਵਾਂਗੇ। ਮਸਾਲਾ ਆਪਾਂ ਸਾਰਾ ਕੁੱਟ ਲਿਆ। ਹੁਣ ਆਪਾਂ ਘਈਏ ਨੂੰ ਛਿੱਲ ਕੇ ਉੱਪਰੋਂ ਉੱਪਰੋਂ ਘਈਏ ਨੂੰ ਕੱਦੂਕਸ ਕਰ ਲਵਾਂਗੇ। ਘਈਆ ਆਪਾਂ ਛਿੱਲ ਲਿਆ, ਹੁਣ ਆਪਾਂ ਘਈਏ ਨੂੰ ਕੱਦੂਕਸ ਕਰ ਲਵਾਂਗੇ। ਸਾਰੇ ਘਈਏ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਘਈਆ ਆਪਾਂ ਕੱਦੂਕਸ ਕਰ ਲਿਆ। ਘਈਏ ਦਾ ਰਾਇਤਾ ਕਰੇਲਿਆਂ ਦੇ ਨਾਲ ਬਹੁਤ ਸਵਾਦ ਲੱਗਦਾ।
ਹੁਣ ਆਪਾਂ ਇਹਦੇ ਵਿੱਚ ਠੰਡਾ ਹੁੰਦਾ ਘਈਏ ਦਾ ਰਾਇਤਾ, ਹੁਣ ਆਪਾਂ ਗਰਮ ਪਾਣੀ ਲਿਆ, ਗਰਮ ਪਾਣੀ ਕਰ ਲਿਆ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦੇਵਾਂਗੇ ਘਈਏ ਨੂੰ, ਕੱਦੂਕਸ ਕਰੇ ਨੂੰ। 5 ਮਿੰਟ ਆਪਾਂ ਗੈਸ ਤੇ ਘਈਏ ਨੂੰ ਰਿਝਾ ਲਵਾਂਗੇ। ਜਦੋਂ ਤੱਕ ਆਪਣੇ ਕਰੇਲੇ ਬਣਨਗੇ, ਆਪਣਾ ਘਈਏ ਦਾ ਰਾਇਤਾ ਵੀ ਨਾਲ ਨਾਲ ਤਿਆਰ ਹੋ ਜਾਣਾ। ਤੇਲ ਆਪਾਂ ਕੜਾਹੀ 'ਚ ਪਾ ਲਿਆ ਤੜਕੇ ਲਈ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਜੀਰੇ ਦਾ ਪਾ ਦੇਵਾਂਗੇ। ਤੇਲ ਆਪਣਾ ਗਰਮ ਆ। ਹੁਣ ਆਪਾਂ ਇਹਦੇ ਵਿੱਚ ਜੀਰਾ ਆਪਣਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ ਪਹਿਲਾਂ। ਪਿਆਜ਼ਾਂ ਨੂੰ ਆਪਾਂ ਭੁੰਨ ਕੇ ਤਿਆਰ ਕਰਾਂਗੇ 10 ਮਿੰਟ। ਜਦੋਂ ਆਪਣੇ ਪਿਆਜ਼ ਲਾਲ ਹੋ ਜਾਣ, ਉਦੋਂ ਤੱਕ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ। ਘਈਆ ਵੀ ਆਪਣਾ ਰਿੱਝਣ ਲੱਗ ਗਿਆ। 5 ਮਿੰਟ ਆਪਾਂ ਘਈਆ ਬਣਾ ਲਿਆ। ਘਈਆ ਆਪਣਾ ਬਣ ਗਿਆ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਘਈਏ ਨੂੰ ਛਾਣਨੀ 'ਚ ਪੁਣ ਲਵਾਂਗੇ। ਠੰਡਾ ਹੋਣਾ ਰੱਖ ਦੇਵਾਂਗੇ ਘਈਏ ਨੂੰ। ਛਾਨਣੀ ਦੇ ਨੀਚੇ ਭਾਂਡਾ ਰੱਖ ਕੇ ਆਪਾਂ ਘਈਏ ਨੂੰ ਛਾਨਣੀ 'ਚ ਪਾ ਦੇਵਾਂਗੇ। ਠੰਡਾ ਹੋਣ ਲਈ ਰੱਖ ਦੇਵਾਂਗੇ ਘਈਏ ਨੂੰ ਆਪਾਂ। ਪਿਆਜ਼ ਆਪਾਂ 10 ਮਿੰਟ ਭੁੰਨ ਕੇ ਹੁਣ ਆਪਾਂ ਇਹਦੇ ਵਿੱਚ ਕਰੇਲਿਆਂ ਦਾ ਜਿਹੜਾ ਮਸਾਲਾ ਆਪਾਂ ਕੁੱਟਿਆ ਸੀ ਬੀਜ, ਆਪਾਂ ਉਹ ਪਾ ਦੇਵਾਂਗੇ। ਹੁਣ ਆਪਾਂ ਪਿਆਜ਼ਾਂ 'ਚ ਇਹਨੂੰ 5 ਮਿੰਟ ਭੁੰਨਾਂਗੇ। ਜੇ ਆਪਾਂ ਨਾਲ ਹੀ ਪਾ ਦਈਏ ਸਾਰਾ ਕੁਛ, ਫਿਰ ਆਪਣੇ ਪਿਆਜ਼ ਕੱਚੇ ਰਹਿ ਜਾਂਦੇ ਨੇ। ਇਸ ਤਰ੍ਹਾਂ ਆਪਣੇ ਪਿਆਜ਼ ਕੱਚੇ ਨਹੀਂ ਰਹਿੰਦੇ ਬਿਲਕੁਲ ਵੀ। 5 ਮਿੰਟ ਆਪਾਂ ਭੁੰਨ ਲਏ ਕਰੇਲਿਆਂ ਦੇ ਬੀਜ, ਹਰੀਆਂ ਮਿਰਚਾਂ ਤੇ ਲਸਣ ਪਾ ਦੇਵਾਂਗੇ। ਤੇ ਮਿਰਚਾਂ, ਲਸਣ ਤੇ ਹਰੀਆਂ ਮਿਰਚਾਂ ਵੀ ਆਪਾਂ ਭੁੰਨ ਲਈਆਂ 5 ਮਿੰਟ। ਹੁਣ ਆਪਾਂ ਇਹਦੇ ਵਿੱਚ ਅੰਬੀ ਪਾ ਦੇਵਾਂਗੇ। ਅੰਬੀ ਨੂੰ ਵੀ ਆਪਾਂ 5 ਮਿੰਟ ਮਸਾਲੇ 'ਚ ਬਣਾਵਾਂਗੇ। ਆਪਾਂ ਮਸਾਲਾ ਗੈਸ ਸਿਮ ਤੇ ਕਰਕੇ ਭੁੰਨਣਾ, ਫਿਰ ਆਪਣਾ ਮਸਾਲਾ ਥੱਲੇ ਨਹੀਂ ਲੱਗਦਾ ਹੈਗਾ। 2 ਮਿੰਟ ਅੰਬੀ ਨੂੰ ਭੁੰਨ ਕੇ ਆਪਾਂ ਮਸਾਲੇ 'ਚ ਲੂਣ ਮਿਰਚ ਪਾ ਦੇਵਾਂਗੇ। ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ।
ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਆਪਣੀ ਹਰੀ ਮਿਰਚ ਵੀ ਪਾਈ ਹੋਈ ਹੈ। ਜੇ ਆਪਣਾ ਮਸਾਲਾ ਵਧੀਆ ਬਣਿਆ ਹੋਊਗਾ, ਆਪਣੇ ਕਰੇਲੇ ਬਹੁਤ ਟੇਸਟੀ ਬਣਦੇ ਨੇ। ਫਿਰ ਲੂਣ ਮਿਰਚ ਪਾ ਕੇ ਆਪਾਂ ਮਸਾਲੇ ਨੂੰ 2 ਮਿੰਟ ਹੋਰ ਫੇਰ ਭੁੰਨ ਲਵਾਂਗੇ। ਅੰਬੀ ਪਾ ਕੇ ਆਪਾਂ 5 ਮਿੰਟ ਮਸਾਲਾ ਭੁੰਨ ਲਿਆ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਮਸਾਲੇ ਦਾ ਪਾ ਦੇਵਾਂਗੇ, ਗਰਮ ਦਾ। ਜੇ ਤੁਸੀਂ ਨਹੀਂ ਮਸਾਲਾ, ਆਪਾਂ ਸਕਿੱਪ ਵੀ ਕਰ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਦੇਵਾਂਗੇ। ਹਰੇ ਧਨੀਏ ਦੇ ਨਾਲ ਬਹੁਤ ਟੇਸਟੀ ਬਣਦੇ ਨੇ ਕਰੇਲੇ, ਬਹੁਤ ਵਧੀਆ ਟੇਸਟ ਆਉਂਦਾ ਕਰੇਲਿਆਂ 'ਚ ਹਰੇ ਧਨੀਏ ਦੇ ਨਾਲ। ਮਸਾਲਾ ਆਪਣਾ ਬਣ ਕੇ ਤਿਆਰ ਆ। ਮਸਾਲਾ ਆਪਣਾ ਬਣ ਕੇ ਤਿਆਰ ਆ। ਹੁਣ ਆਪਾਂ ਥੋੜ੍ਹਾ ਜਿਹਾ ਮਸਾਲੇ ਨੂੰ ਠੰਡਾ ਹੋ ਕੇ ਆਪਾਂ ਕਰੇਲਿਆਂ 'ਚ ਭਰਾਂਗੇ। ਘਈਆ ਆਪਣਾ ਠੰਡਾ ਹੋ ਗਿਆ। ਹੁਣ ਆਪਾਂ ਘਈਏ ਦਾ ਰਾਇਤਾ ਪਾ ਕੇ ਪਹਿਲਾਂ ਫਰਿੱਜ 'ਚ ਰੱਖ ਦੇਵਾਂਗੇ। ਘਈਏ 'ਚੋਂ ਪਾਣੀ ਨਿਚੋੜ ਲਵਾਂਗੇ ਆਪਾਂ। ਸਾਰੇ ਘਈਏ 'ਚੋਂ ਪਾਣੀ ਨਿਚੋੜ ਲਵਾਂਗੇ। ਘਈਏ ਨੂੰ ਇਸ ਭਾਂਡੇ 'ਚ ਕੱਢ ਲਵਾਂਗੇ ਇੱਕ 'ਚ। ਹੁਣ ਆਪਾਂ ਇੱਕ ਭਾਂਡੇ 'ਚ ਦਹੀਂ ਪਾ ਲਵਾਂਗੇ। ਦਹੀਂ ਨੂੰ ਆਪਾਂ ਮਧਾਣੀ ਨਾਲ ਥੋੜ੍ਹਾ ਜਿਹਾ ਫੈਂਟ ਲਵਾਂਗੇ। ਦਹੀਂ ਆਪਾਂ ਫੈਂਟ ਲਿਆ। ਹੁਣ ਆਪਾਂ ਇਹਦੇ ਥੋੜ੍ਹਾ ਦੁੱਧ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਘਈਆ ਪਾ ਦੇਵਾਂਗੇ। ਜਦ ਤੱਕ ਆਪਣੇ ਕਰੇਲੇ ਬਣਦੇ ਨੇ, ਆਪਣਾ ਘਈਏ ਦਾ ਰਾਇਤਾ ਠੰਡਾ ਹੋ ਜਾਊਗਾ, ਫਰਿੱਜ 'ਚ ਰੱਖ ਦੇਵਾਂਗੇ ਆਪਾਂ।
ਕਰੇਲਿਆਂ ਦੇ ਨਾਲ ਠੰਡਾ ਵਧੀਆ ਲੱਗਦਾ ਘੀਏ ਦਾ ਰਾਇਤਾ। ਜੇ ਆਪਾਂ ਇਹਦੇ ਵਿੱਚ ਕੋਈ ਵੀ ਲੂਣ ਮਿਰਚ ਪਾਉਣਾ, ਕਾਲੀ ਮਿਰਚ ਪਾਉਣੀ ਆ, ਨਮਕ ਪਾਉਣਾ, ਕੋਈ ਵੀ ਭੁੱਜਿਆ ਹੋਇਆ ਜੀਰਾ ਪਾਉਣਾ, ਆਪਾਂ ਉਹ ਵੀ ਪਾ ਸਕਦੇ ਹਾਂ। ਘੀਏ ਦਾ ਰਾਇਤਾ ਆਪਣਾ ਬਣ ਕੇ ਤਿਆਰ ਆ। ਆਪਾਂ ਇਹਨੂੰ ਫਰਿੱਜ 'ਚ ਠੰਡਾ ਹੋਣ ਲਈ ਰੱਖ ਦੇਵਾਂਗੇ। ਮਸਾਲਾ ਆਪਣਾ ਠੰਡਾ ਹੋ ਗਿਆ, ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢ ਲਵਾਂਗੇ। ਹੁਣ ਆਪਾਂ ਕਰੇਲਿਆਂ 'ਚੋਂ ਨਿਚੋੜ ਕੇ ਪਾਣੀ ਕੱਢ ਦੇਵਾਂਗੇ। ਆ ਦੇਖੋ, ਆਪਣੇ ਕਰੇਲਿਆਂ 'ਚੋਂ ਕਿੰਨਾ ਪਾਣੀ ਨਿਕਲਿਆ ਆ ਥੱਲੇ। ਆਪਾਂ ਇਹਨਾਂ ਨੂੰ ਹੋਰ ਨਿਚੋੜ ਲਵਾਂਗੇ। ਸਾਰੇ ਕਰੇਲਿਆਂ ਨੂੰ ਆਪਾਂ ਇਸ ਤਰ੍ਹਾਂ ਨਿਚੋੜ ਲਵਾਂਗੇ। ਕਰੇਲਿਆਂ 'ਚੋਂ ਪਾਣੀ ਆਪਾਂ ਕੱਢ ਲਿਆ। ਹੁਣ ਆਪਾਂ ਕਰੇਲਿਆਂ 'ਚ ਮਸਾਲਾ ਭਰਾਂਗੇ। ਮਸਾਲਾ ਭਰਨ ਤੋਂ ਪਹਿਲਾਂ ਆਪਾਂ ਕੜਾਹੀ 'ਚ ਤੇਲ ਪਾ ਲਵਾਂਗੇ ਸਰ੍ਹੋਂ ਦਾ। ਜਦੋਂ ਤੱਕ ਆਪਣਾ ਤੇਲ ਗਰਮ ਹੋ ਜਾਊਗਾ, ਜਦ ਤੱਕ ਆਪਾਂ ਮਸਾਲਾ ਭਰਦੇ ਹਾਂ। ਇਸ ਤਰ੍ਹਾਂ ਆਪਾਂ ਸਾਰੇ ਕਰੇਲਿਆਂ 'ਚ ਮਸਾਲਾ ਭਰ ਲਵਾਂਗੇ ਤੇ ਆਪਾਂ ਇਸ ਤਰ੍ਹਾਂ ਧਾਗਾ ਲਪੇਟ ਦੇਵਾਂਗੇ ਵੀ ਮਸਾਲਾ ਆਪਣਾ ਕਰੇਲੇ 'ਚੋਂ ਨਿਕਲੇ ਨਾ। ਸਾਰੇ ਕਰੇਲਿਆਂ 'ਚ ਆਪਾਂ ਮਸਾਲਾ ਭਰ ਕੇ ਤਿਆਰ ਕਰਾਂਗੇ। ਕਰੇਲਿਆਂ 'ਚ ਮਸਾਲਾ ਆਪਾਂ ਭਰ ਲਿਆ, ਤੇਲ ਵੀ ਆਪਣਾ ਗਰਮ ਹੋ ਗਿਆ। ਹੁਣ ਆਪਾਂ ਕਰੇਲੇ ਤੇਲ 'ਚ ਪਾਵਾਂਗੇ। ਤੇਲ ਗਰਮ ਕਰਕੇ ਆਪਾਂ ਗੈਸ ਆਪਾਂ ਹੌਲੀ ਕਰ ਦੇਣਾ, ਫਿਰ ਆਪਾਂ ਕਰੇਲੇ ਬਣਾਉਣੇ ਨੇ। ਨਹੀਂ ਆਪਣੇ ਜੇ ਆਪਾਂ ਤੇਜ਼ ਗੈਸ 'ਤੇ ਬਣਾਈਏ ਤਾਂ ਆਪਣੇ ਵਿੱਚੋਂ ਕਰੇਲੇ ਕੱਚੇ ਰਹਿ ਜਾਂਦੇ ਨੇ। ਹੁਣ ਆਪਾਂ ਇੱਕ ਇੱਕ ਕਰਕੇ ਕਰੇਲਿਆਂ ਨੂੰ ਸਾਰਿਆਂ ਨੂੰ ਪਾ ਦੇਵਾਂਗੇ ਤੇਲ 'ਚ।
ਥੋੜ੍ਹੀ ਦੇਰ ਬਾਅਦ ਆਪਾਂ ਹਿਲਾਵਾਂਗੇ ਕਰੇਲਿਆਂ ਨੂੰ, ਜਦੋਂ ਆਪਣੇ ਕਰੇਲੇ ਥੱਲਿਓਂ ਬਣ ਗਏ। 10 ਮਿੰਟ ਬਾਅਦ ਆਪਾਂ ਕਰੇਲਿਆਂ ਨੂੰ ਹਿਲਾਵਾਂਗੇ। ਹੌਲੀ ਹੌਲੀ ਕਰਕੇ ਇਹਨਾਂ ਦੇ ਆਪਾਂ ਸਾਈਡਾਂ ਚੇਂਜ ਕਰਾਂਗੇ। ਨਾਲ ਨਾਲ ਆਪਾਂ ਰੋਟੀ ਬਣਾ ਕੇ ਤਿਆਰ ਕਰਾਂਗੇ। ਤਵਾ ਆਪਣਾ ਗਰਮ ਆ, ਹੁਣ ਆਪਾਂ ਰੋਟੀ ਪਾ ਦੇਵਾਂਗੇ ਤਵੇ। ਰੋਟੀ ਦੀ ਸਾਈਡ ਚੇਂਜ ਕਰਾਂਗੇ। ਰੋਟੀ ਆਪਣੀ ਨੀਚੇ ਤੋਂ ਬਣ ਗਈ, ਹੁਣ ਆਪਾਂ ਰੋਟੀ ਨੂੰ ਰਾੜਾਂਗੇ। ਰੋਟੀ ਆਪਣੀ ਬਣ ਗਈ, ਹੁਣ ਆਪਾਂ ਦੂਸਰੀ ਰੋਟੀ ਪਾ ਦੇਵਾਂਗੇ। ਚੰਗੀ ਤਰ੍ਹਾਂ ਰੋਟੀ ਨੂੰ ਰਾੜ ਲਵਾਂਗੇ ਆਪਾਂ। ਕਰੇਲਿਆਂ ਨੂੰ ਹਿਲਾਵਾਂਗੇ ਹੁਣ ਆਪਾਂ। ਆਪਾਂ ਇਹਨਾਂ ਦੀਆਂ ਡੰਡੀਆਂ ਇਸ ਤਰ੍ਹਾਂ ਤਾਂ ਨਹੀਂ ਕੱਟੀਆਂ ਹੈਗੀਆਂ, ਡੰਡੀ ਤੋਂ ਫੜ ਕੇ ਕਰੇਲਾ ਹਿਲਾਇਆ ਜਾਂਦਾ। ਆਪਣਾ ਜਿਹੜਾ ਜਿਹੜਾ ਕਰੇਲਾ ਬਣੀ ਜਾਂਦਾ, ਆਪਾਂ ਤੇਲ ਨਿਚੋੜ ਕੇ ਆਪਾਂ ਕਰੇਲੇ ਨੂੰ ਥਾਲ 'ਚ ਕੱਢੀ ਜਾਵਾਂਗੇ। ਜਿਹੜਾ ਬਣੀ ਜਾਂਦਾ ਕਰੇਲਾ, ਆਪਾਂ ਉਹਨੂੰ ਕੱਢੀ ਜਾਵਾਂਗੇ। ਕਰੇਲੇ ਆਪਣੇ ਸਾਰੇ ਬਣ ਗਏ, ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਕਰੇਲਿਆਂ ਨੂੰ ਤੇਲ ਨਿਚੋੜ ਨਿਚੋੜ ਕੱਢ ਲਵਾਂਗੇ।
ਕਰੇਲੇ ਆਪਣੇ ਬਣ ਕੇ ਤਿਆਰ ਨੇ। ਕਰੇਲੇ ਠੰਡੇ ਹੋਇਆਂ ਦੇ ਆਪਾਂ ਧਾਗੇ ਲਾਹਾਂਗੇ। ਕਰੇਲੇ ਆਪਣੇ ਠੰਡੇ ਹੋ ਗਏ, ਹੁਣ ਆਪਾਂ ਕਰੇਲਿਆਂ ਦੇ ਧਾਗੇ ਲਾਹ ਦੇਵਾਂਗੇ ਸਾਰਿਆਂ ਦੇ। ਇਸ ਤਰ੍ਹਾਂ ਆਪਾਂ ਸਾਰੇ ਕਰੇਲਿਆਂ ਦੇ ਧਾਗੇ ਲਾਹ ਲਵਾਂਗੇ। ਸਾਰੇ ਕਰੇਲਿਆਂ ਤੋਂ ਆਪਾਂ ਧਾਗੇ ਲਾਹ ਲਏ। ਆਪਣੇ ਦੇਖੋ, ਮਸਾਲਾ ਬਿਲਕੁਲ ਨਹੀਂ ਕਰੇਲਿਆਂ ਚੋਂ ਨਿਕਲਿਆ ਹੈਗਾ। ਬਹੁਤ ਵਧੀਆ ਆਪਣੇ ਕਰੇਲੇ ਬਣੇ ਨੇ। ਆਪਾਂ ਨੂੰ ਕਰੇਲੇ ਘਈਏ ਦੇ ਰਾਇਤੇ ਨਾਲ ਬਹੁਤ ਵਧੀਆ ਲੱਗਦੇ ਨੇ, ਰੋਟੀ ਨਾਲ ਬਹੁਤ ਸਵਾਦ ਲੱਗਦੇ ਨੇ, ਨਾਲ ਲੱਸੀ ਹੋਵੇ ਕਰੇਲਿਆਂ ਦੇ ਬਹੁਤ ਵਧੀਆ ਲੱਗਦੇ ਨੇ। ਹੋਰ ਮੇਰੇ ਬਣਾਉਣ ਦਾ ਤਰੀਕਾ ਪਸੰਦ ਆਇਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੇ ਤਰੀਕੇ ਨਾਲ ਜ਼ਰੂਰ ਕਰੇਲੇ ਬਣਾ ਕੇ ਦੇਖਿਓ, ਬਹੁਤ ਸਵਾਦ ਕਰੇਲੇ ਬਣਨਗੇ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।